ਰਾਧੇ ਰਾਧੇ। ਹਾਜ਼ਰ ਹਾਂ ਇਸ ਉਮੀਦ ਦੇ ਨਾਲ ਕਿ ਬਾਕੀ ਕਹਾਣੀਆਂ ਦੀ ਤਰ੍ਹਾਂ ਇਹ ਕਹਾਣੀ ਵੀ ਤੁਹਾਨੂੰ ਪਸੰਦ ਆਵੇਗੀ। ਸਬਜ਼ੀ ਮੰਡੀ ਵਿੱਚ ਆਪਣੀ ਤਲਾਕਸ਼ੁਦਾ ਪਤਨੀ ਨੂੰ ਸਬਜ਼ੀ ਵੇਚਦੇ ਵੇਖ ਕੇ ਇੱਕਦਮ ਇੰਦਰ ਦੇ ਪੈਰ ਰੁਕ ਗਏ। ਪ੍ਰੀਤ ਸਾਹਮਣੇ ਜ਼ਮੀਨ ਉੱਤੇ ਥੋੜ੍ਹੀ ਜਿਹੀ ਸਬਜ਼ੀ ਰੱਖ ਕੇ ਬੈਠੀ ਕਿਸੇ ਗ੍ਰਾਹਕ ਦਾ ਇੰਤਜ਼ਾਰ ਕਰ ਰਹੀ ਸੀ। ਉਹ ਮਨ ਹੀ ਮਨ ਖੁਸ਼ ਹੁੰਦਾ ਹੋਇਆ ਬੜਬੜਾਇਆ, ਕਹਿੰਦੀ ਸੀ ਤੇਰੇ ਨਾਲੋਂ ਸੌ ਗੁਣਾ ਚੰਗਾ ਪਤੀ ਮਿਲ ਜਾਵੇਗਾ, ਪਰ ਇਹਨੂੰ ਤਾਂ ਕੋਈ ਹਰਾਮ ਦੀ ਖਾਣ ਵਾਲਾ ਮਿਲ ਗਿਆ ਲੱਗਦਾ ਹੈ, ਤਾਂ ਹੀ ਤਾਂ ਆਪਣੀ ਘਰਵਾਲੀ ਤੋਂ ਸਬਜ਼ੀ ਵਿਕਵਾ ਰਿਹਾ ਹੈ। ਨਾ ਚਾਹੁੰਦੇ ਹੋਏ ਵੀ ਉਸਦੇ ਕਦਮ ਪ੍ਰੀਤ ਵੱਲ ਨੂੰ ਚੱਲ ਪਏ। ਅਚਾਨਕ ਇੰਦਰ ਨੇ ਆਪਣੇ ਮੂੰਹ ਤੇ ਰੁਮਾਲ ਬੰਨ੍ਹ ਲਿਆ। ਉਂਝ ਵੀ ਛੇ ਸਾਲਾਂ ਵਿੱਚ ਉਹ ਬਹੁਤ ਬਦਲ ਚੁੱਕਿਆ ਸੀ। ਥੋੜ੍ਹਾ ਜਿਹਾ ਮੋਟਾ ਤੇ ਰੰਗ ਵੀ ਸਾਫ਼ ਹੋ ਗਿਆ ਸੀ। ਸੂਟ ਬੂਟ ਪਾ ਕੇ ਸਾਹਿਬ ਲੱਗ ਰਿਹਾ ਸੀ ਤੇ ਚਿਹਰੇ ਤੇ ਰੁਮਾਲ ਬੰਨ੍ਹਣ ਤੋਂ ਬਾਅਦ ਤਾਂ ਬਿਲਕੁਲ ਵੀ ਪਹਿਚਾਣ ਵਿੱਚ ਨਹੀਂ ਸੀ ਆ ਰਿਹਾ। ਕੋਲ ਜਾ ਕੇ ਵੇਖਿਆ ਤਾਂ ਪ੍ਰੀਤ ਦੇ ਕੋਲ ਥੋੜ੍ਹੇ ਜਿਹੇ ਆਲੂ, ਜੋ ਕਿ ਹਵਾ ਦੇ ਥਪੇੜੇ ਖਾ ਕੇ ਪੁਰਾਣੇ ਜਿਹੇ ਲੱਗ ਰਹੇ ਸੀ, ਥੋੜ੍ਹੇ ਜਿਹੇ ਟਮਾਟਰ ਜੋ ਕਿ ਬਿਲਕੁਲ ਤਾਜ਼ਾ ਸੀ ਤੇ ਇੱਕ ਟੋਕਰੀ ਵਿੱਚ ਅੰਬ ਪਏ ਸੀ, ਜਿਨ੍ਹਾਂ ਦੇ ਉੱਪਰ ਸੁੱਕਿਆ ਹੋਇਆ ਘਾਹ ਹੋਣ ਕਾਰਨ ਉਹ ਠੀਕ ਢੰਗ ਨਾਲ ਦਿਖਾਈ ਵੀ ਨਹੀਂ ਸੀ ਦੇ ਰਹੇ। ਥੋੜ੍ਹੀ ਜਿਹੀ ਹਰੀ ਮਿਰਚ, ਚਾਰ ਪੰਜ ਗੋਭੀ ਦੇ ਫੁੱਲ ਸੀ। ਸੜਕ ਕਿਨਾਰੇ ਜ਼ਮੀਨ ਤੇ ਇੱਕ ਚਾਦਰ ਵਿਛਾ ਕੇ ਉਹ ਇੰਨਾ ਜਿਹਾ ਸਮਾਨ ਲੈ ਕੇ ਬੈਠੀ ਸੀ। ਇੰਦਰ ਨੇ ਗੌਰ ਕੀਤਾ, ਉਹ ਤਾਂ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਪਤਲੀ ਹੋ ਗਈ ਸੀ। ਚਿਹਰੇ ਤੇ ਵੀ ਮਾਸਾ ਰੌਣਕ ਨਹੀਂ ਸੀ, ਰੰਗ ਵੀ ਕਾਲਾ ਪੈ ਗਿਆ ਸੀ। ਇੱਕ ਵਾਰ ਤਾਂ ਉਸਨੂੰ ਸ਼ੱਕ ਹੋਇਆ ਕਿ ਉਹ ਪ੍ਰੀਤ ਹੀ ਹੈ ਜਾਂ ਕੋਈ ਹੋਰ, ਪਰ ਉਸਦੇ ਵੱਡੇ ਸਾਰੇ ਤਿਲ ਨੂੰ ਵੇਖ ਕੇ ਉਸਨੂੰ ਯਕੀਨ ਹੋ ਗਿਆ ਕਿ ਇਹ ਤਾਂ ਪ੍ਰੀਤ ਹੀ ਹੈ। ਪ੍ਰੀਤ ਨੇ ਆਸ਼ਾ ਭਰੀਆਂ ਨਜ਼ਰਾਂ ਨਾਲ ਉਸ ਵੱਲ ਵੇਖਿਆ, ਫਿਰ ਕਾਹਲੀ ਨਾਲ ਬੋਲੀ, ਕੀ ਚਾਹੀਦਾ ਸਾਹਿਬ? ਨਾਲ ਦੀ ਇੱਕ ਹੋਰ ਸਬਜ਼ੀ ਵੇਚ ਰਹੀ ਔਰਤ ਬੋਲੀ, ਇਹਦੇ ਕੋਲ ਤਾਂ ਸਾਰੀ ਸਬਜ਼ੀ ਬਾਸੀ ਆ, ਤਾਜ਼ਾ ਸਬਜ਼ੀ ਲੈਣੀ ਹੈ ਤਾਂ ਇੱਧਰ ਆ ਜਾਓ। ਪਰ ਪ੍ਰੀਤ ਜਲਦਬਾਜ਼ੀ ਵਿੱਚ ਬੋਲੀ, ਬਾਸੀ ਨਹੀਂ ਹੈ ਸਾਹਿਬ, ਬਸ ਧੁੱਪ ਦੇ ਕਾਰਨ ਥੋੜ੍ਹਾ ਜਿਹਾ ਪੁਰਾਣਾ ਲੱਗਣ ਲੱਗ ਪਈ, ਨਹੀਂ ਤਾਂ ਮੈਂ ਅੱਜ ਸਵੇਰੇ ਹੀ ਖਰੀਦੀ ਆ। ਪ੍ਰੀਤ ਦੇ ਚਿਹਰੇ ਤੇ ਬੇਬਸੀ ਤੇ ਮਜਬੂਰੀ ਦੇ ਭਾਵ ਦੇਖ ਕੇ ਉਸਦਾ ਦਿਲ ਤੜਪ ਉੱਠਿਆ। ਆਖਰ ਜ਼ਿੰਦਗੀ ਦੇ ਛੇ ਸਾਲ ਉਸਦੇ ਨਾਲ ਗੁਜ਼ਾਰੇ ਸੀ। ਤਲਾਕ ਜ਼ਰੂਰ ਹੋ ਗਿਆ ਸੀ, ਪਰ ਇਹਨਾਂ ਛੇ ਸਾਲਾਂ ਵਿੱਚ ਕੁਝ ਯਾਦਗਾਰ ਤੇ ਹਸੀਨ ਪਲ ਵੀ ਗੁਜ਼ਾਰੇ ਸੀ। ਉਹ ਬਿਨਾਂ ਕੁਝ ਬੋਲੇ ਉੱਪਰ ਤੋਂ ਘਾਹ ਹਟਾ ਕੇ ਅੰਬ ਦੇਖਣ ਲੱਗਾ। ਅੰਬ ਤਾਂ ਵਧੀਆ ਕਿਸਮ ਦੇ ਸੀ, ਪਰ ਪੁਰਾਣੇ ਹੋਣ ਦੇ ਕਾਰਨ ਉਹਨਾਂ 'ਤੇ ਸਿਲਵਟਾਂ ਪੈ ਚੁੱਕੀਆਂ ਸਨ। ਉਹ ਬੋਲਿਆ, ਇਹ ਤਾਂ ਸੱਚਮੁੱਚ ਹੀ ਖਰਾਬ ਹੋ ਗਏ ਨੇ। ਪ੍ਰੀਤ ਤੇਜ਼ੀ ਨਾਲ ਬੋਲੀ, ਨਹੀਂ ਸਾਹਿਬ, ਖਰਾਬ ਨਹੀਂ ਹੋਏ, ਬਸ ਥੋੜ੍ਹੇ ਜਿਹੇ ਮੁਰਝਾ ਗਏ ਨੇ। ਲੈ ਲਓ ਸਾਹਿਬ, ਸ਼ਾਮ ਦਾ ਵਕਤ ਹੈ, ਸਸਤੇ ਲਾ ਦੇਵਾਂਗੀ।
ਇੰਦਰ ਉੱਥੋਂ ਜਾਣ ਦਾ ਨਾਟਕ ਕਰਦਾ ਹੋਇਆ ਬੋਲਿਆ, ਮੈਂ ਜਾਣਦਾ ਇਹ ਖਰਾਬ ਹੋ ਚੁੱਕੇ ਨੇ, ਛਿਲਕਾ ਉਤਾਰ ਕੇ ਵੇਖ, ਅੰਦਰ ਤੋਂ ਕਾਲੇ ਪੈ ਗਏ ਨੇ। ਉਹ ਗਿੜਗਿੜਾਉਂਦੇ ਹੋਏ ਬੋਲੀ, ਤੁਸੀਂ ਅੰਬ ਖਾ ਕੇ ਵੇਖ ਲਓ, ਜੇ ਖਰਾਬ ਲੱਗੇ ਤਾਂ ਨਾ ਲੈਣਾ। ਦੋ ਦਿਨ ਤੋਂ ਮੇਰੀ ਕੁੜੀ ਦੀ ਤਬੀਅਤ ਖਰਾਬ ਚੱਲ ਰਹੀ ਹੈ। ਕੁੜੀ ਦਾ ਨਾਮ ਸੁਣਦੇ ਹੀ ਇੰਦਰ ਨੂੰ ਝਟਕਾ ਜਿਹਾ ਲੱਗਾ। ਉਸਦੇ ਸਾਹਮਣੇ ਆਪਣੀ ਪਿਆਰੀ ਜਿਹੀ ਧੀ ਦਾ ਚਿਹਰਾ ਉੱਭਰ ਆਇਆ। ਤਲਾਕ ਦੇ ਸਮੇਂ ਉਸਨੂੰ ਆਖਰੀ ਵਾਰ ਵੇਖਿਆ ਸੀ, ਉਦੋਂ ਉਹ ਅੱਠ ਸਾਲ ਦੀ ਸੀ, ਹੁਣ ਤਾਂ ਚੌਦਾਂ ਸਾਲਾਂ ਦੀ ਹੋ ਗਈ ਹੋਵੇਗੀ। ਉਹ ਇੱਕ ਅੰਬ ਚੱਕ ਕੇ ਇੰਦਰ ਨੂੰ ਦੇਣ ਲੱਗੀ, ਪਰ ਉਹ ਤਾਂ ਕੁੜੀ ਦੇ ਖਿਆਲਾਂ ਵਿੱਚ ਖੋ ਚੁੱਕਿਆ ਸੀ। ਕੁੜੀ ਦੀ ਤਬੀਅਤ ਖਰਾਬ ਹੋਣ ਦੀ ਗੱਲ ਸੁਣ ਕੇ ਉਸਦੇ ਦਿਲ ਵਿੱਚ ਜਿਵੇਂ ਕੁਝ ਟੁੱਟ ਕੇ ਬਿਖਰਨ ਲੱਗਿਆ। ਲੈ ਲਓ ਸਾਹਿਬ, ਚੱਖ ਕੇ ਦੇਖ ਲਓ। ਪ੍ਰੀਤ ਦੀ ਗੱਲ ਨੂੰ ਅਣਸੁਣਾ ਕਰਦੇ ਹੋਏ ਉਹ ਜਲਦਬਾਜ਼ੀ ਵਿੱਚ ਬੋਲਿਆ, ਸਾਰੇ ਅੰਬ ਤੋਲ ਦੇ। ਉਹ ਹੈਰਾਨੀ ਨਾਲ ਉਸ ਵੱਲ ਵੇਖਦੇ ਹੋਏ ਬੋਲੀ, ਸਾਰੇ? ਹਾਂ, ਸਾਰੇ ਤੋਲ ਦੇ। ਉਹ ਖੁਸ਼ ਹੋ ਕੇ ਅੰਬ ਤੋਲਣ ਲੱਗੀ। ਅੱਠ ਕਿੱਲੋ ਅੰਬ ਸੀ। ਉਹ ਦੋ ਥੈਲਿਆਂ ਵਿੱਚ ਪਾ ਕੇ ਉਸਨੂੰ ਦਿੰਦੇ ਹੋਏ ਬੋਲੀ, ਸੌ ਰੁਪਏ ਕਿੱਲੋ ਵੇਚ ਰਹੀ ਹਾਂ, ਪਰ ਤੁਸੀਂ ਅੱਠ ਕਿੱਲੋ ਪੂਰੇ ਹੀ ਲਏ ਨੇ, ਇਸ ਲਈ ਅੱਸੀ ਰੁਪਏ ਕਿੱਲੋ ਦੇ ਭਾਅ ਨਾਲ ਦੇ ਰਹੀ ਹਾਂ। ਕੁੱਲ ਛੇ ਸੌ ਚਾਲੀ ਰੁਪਏ ਬਣਦੇ ਨੇ, ਪਰ ਤੁਸੀਂ ਉੱਪਰ ਵਾਲੇ ਚਾਲੀ ਵੀ ਨਾ ਦਿਓ, ਛੇ ਸੌ ਰੁਪਏ ਹੀ ਦੇ ਦਿਓ। ਉਹ ਬੋਲਿਆ, ਤੇਰੀ ਕੁੜੀ ਬਿਮਾਰ ਹੈ, ਇਸ ਲਈ ਸੌ ਰੁਪਏ ਕਿੱਲੋ ਦੇ ਭਾਅ ਦੇ ਹੀ ਪੈਸੇ ਲੈ। ਫਿਰ ਪੰਜ ਪੰਜ ਸੌ ਦੇ ਦੋ ਨੋਟ ਕੱਢ ਕੇ ਉਸਨੂੰ ਦੇ ਕੇ ਜਾਣ ਲੱਗਿਆ। ਪ੍ਰੀਤ ਨੇ ਪਿੱਛੇ ਤੋਂ ਆਵਾਜ਼ ਮਾਰੀ, ਸੌ ਰੁਪਏ ਕਿੱਲੋ ਦੇ ਭਾਅ ਨਾਲ ਵੀ ਅੱਠ ਸੌ ਰੁਪਏ ਬਣਦੇ ਨੇ, ਤੁਸੀਂ ਆਪਣੇ ਦੋ ਸੌ ਰੁਪਏ ਲੈ ਜਾਓ। ਇੰਦਰ ਉੱਥੇ ਰੁਕ ਗਿਆ, ਪਰ ਬੋਲਿਆ ਕੁਝ ਨਹੀਂ। ਪ੍ਰੀਤ ਖੜ੍ਹੀ ਹੋ ਕੇ ਉਸ ਕੋਲ ਆਈ, ਫਿਰ ਬੋਲੀ, ਭੀਖ ਨਹੀਂ ਚਾਹੀਦੀ ਸਾਹਿਬ, ਭੀਖ ਨਾ ਮੰਗਣੀ ਪਵੇ ਇਸ ਲਈ ਇਹ ਛੋਟੀ ਜਿਹੀ ਦੁਕਾਨ ਲਗਾਈ ਹੈ। ਉਹ ਬੋਲਿਆ, ਤੇਰਾ ਪਤੀ ਕੁਝ ਨਹੀਂ ਕਰਦਾ? ਰੁਪਏ ਉਸਦੇ ਹੱਥ 'ਤੇ ਰੱਖਦੇ ਹੋਏ ਬੋਲੀ, ਪਤੀ ਤੋਂ ਛੇ ਸਾਲ ਪਹਿਲਾਂ ਹੀ ਤਲਾਕ ਹੋ ਗਿਆ ਸਾਹਿਬ। ਉਹ ਚੱਲ ਪਿਆ। ਫਿਰ ਚਲਦੇ ਚਲਦੇ ਰੁਕ ਕੇ ਬੋਲਿਆ, ਤੂੰ ਜਿਵੇਂ ਖੁਦਦਾਰ ਔਰਤ ਏ, ਤੇਰੇ ਜਿਹੀ ਖੁਦਦਾਰ ਔਰਤ ਦੇ ਨਾਲ ਤੇਰੇ ਪਤੀ ਨੇ ਜ਼ਰੂਰ ਕੁਝ ਗਲਤ ਕਰਿਆ ਹੋਵੇਗਾ, ਤਾਂ ਹੀ ਰਿਸ਼ਤਾ ਟੁੱਟ ਗਿਆ। ਉਹ ਪਿੱਛੇ ਤੋਂ ਬੋਲੀ, ਨਹੀਂ ਸਾਹਿਬ, ਪਤੀ ਤਾਂ ਚੰਗਾ ਸੀ, ਬਸ ਦਿਨ ਹੀ ਖਰਾਬ ਸੀ। ਹੁਣ ਉਹ ਰੁਕ ਨਾ ਸਕਿਆ। ਛੇਤੀ ਹੀ ਉੱਥੋਂ ਦੂਰ ਆਪਣੀ ਗੱਡੀ ਦੇ ਕੋਲ ਚਲਾ ਗਿਆ। ਉਸਨੇ ਪਿੱਛੇ ਮੁੜ ਕੇ ਵੇਖਿਆ, ਪ੍ਰੀਤ ਆਪਣੀ ਦੁਕਾਨ ਸਮੇਟ ਰਹੀ ਸੀ। ਸ਼ਾਇਦ ਅੱਜ ਉਸਦਾ ਕੰਮ ਖਤਮ ਹੋ ਗਿਆ ਸੀ, ਇਸ ਲਈ ਉਹ ਹਨੇਰਾ ਹੋਣ ਤੋਂ ਪਹਿਲਾਂ ਆਪਣੇ ਘਰ ਪਹੁੰਚਣਾ ਚਾਹੁੰਦੀ ਸੀ। ਇੰਦਰ ਦਾ ਮਨ ਕੀਤਾ ਉਸਦੇ ਪਿੱਛੇ ਜਾਏ ਤਾਂ ਕਿ ਪਤਾ ਕਰੇ ਕਿੱਥੇ ਰਹਿੰਦੀ ਹੈ। ਉਸਦਾ ਗੁੱਡੀ ਨੂੰ ਵੇਖਣ ਨੂੰ ਬਹੁਤ ਮਨ ਕਰ ਰਿਹਾ ਸੀ, ਇਸ ਲਈ ਉਸਦੇ ਦਿਲ ਵਿੱਚ ਇੱਕ ਖਿਚਾਵ ਜਿਹਾ ਮਹਿਸੂਸ ਹੋਣ ਲੱਗਿਆ। ਪ੍ਰੀਤ ਨੇ ਤਲਾਕ ਤੋਂ ਬਾਅਦ ਵਿਆਹ ਨਹੀਂ ਕਰਾਇਆ, ਇਹ ਵੀ ਗੱਲ ਉਸਦੇ ਦਿਲ ਵਿੱਚ ਖਟਕ ਰਹੀ ਸੀ। ਉਹ ਆਪਣੀ ਬਚੀ ਹੋਈ ਸਬਜ਼ੀ ਨੂੰ ਇੱਕ ਝੋਲੇ ਵਿੱਚ ਰੱਖ ਕੇ ਘਰ ਨੂੰ ਚੱਲ ਪਈ। ਇੰਦਰ ਪੈਦਲ ਹੀ ਉਸਦੇ ਪਿੱਛੇ ਚੱਲ ਪਿਆ।
ਉਸ ਤੋਂ ਕਾਫੀ ਦੂਰੀ ਬਣਾ ਕੇ ਚੱਲਣ ਲੱਗਿਆ ਤਾਂ ਕਿ ਉਸ ਨੂੰ ਕਿਤੇ ਪਤਾ ਨਾ ਲੱਗ ਜਾਏ। ਇੰਦਰ ਦੇ ਦਿਮਾਗ ਵਿੱਚ ਇੱਕ ਹੀ ਸਵਾਲ ਬਾਰ-ਬਾਰ ਚੱਲ ਰਿਹਾ ਸੀ ਕਿ ਪ੍ਰੀਤ ਇਸ ਸ਼ਹਿਰ ਵਿੱਚ ਕਿਵੇਂ ਆਈ? ਉਸ ਦਾ ਘਰ ਤਾਂ ਦੂਰ ਇੱਕ ਪਿੰਡ ਵਿੱਚ ਹੈ। ਉੱਥੇ ਉਹਦੇ ਦੋ ਭਾਈ ਨੇ, ਉਹਨਾਂ ਨੇ ਆਪਣੀ ਭੈਣ ਨੂੰ ਇਕੱਲਾ ਕਿਵੇਂ ਛੱਡ ਦਿੱਤਾ? ਤਲਾਕ ਦੇ ਸਮੇਂ ਤਾਂ ਬੜਾ ਉਛਲ ਰਹੇ ਸੀ। ਇੰਦਰ ਨੂੰ ਪ੍ਰੀਤ ਦੇ ਜਵਾਬ ਨਾਲ ਥੋੜ੍ਹੀ ਜਿਹੀ ਤਸੱਲੀ ਸੀ ਕਿ ਪਤੀ ਚੰਗਾ ਸਾਹਿਬ, ਬਸ ਦਿਨ ਹੀ ਖਰਾਬ ਸੀ। ਮਤਲਬ ਉਹ ਅੱਜ ਵੀ ਉਸ ਨੂੰ ਬੁਰਾ ਨਹੀਂ ਮੰਨਦੀ। ਅਚਾਨਕ ਚੱਲਦੇ-ਚੱਲਦੇ ਇੰਦਰ ਦਾ ਦਿਲ ਭਰ ਆਇਆ। ਅੱਖਾਂ ਵਿੱਚੋਂ ਹੰਝੂ ਛਲਕ ਗਏ। ਉਸ ਨੂੰ ਯਾਦ ਆਇਆ ਜਦ ਵਿਆਹ ਕਰਕੇ ਆਈ ਪ੍ਰੀਤ ਨੇ ਕਿਹਾ ਸੀ, ਤੁਸੀਂ ਮੇਰੇ ਆਤਮ ਸਨਮਾਨ ਦੀ ਰੱਖਿਆ ਕਰ ਲੈਣਾ, ਬਾਕੀ ਤੁਹਾਡੇ ਨਾਲ ਰਹਿ ਕੇ ਮੈਂ ਸਭ ਕੁਝ ਸਹਿਣ ਕਰ ਲਵਾਂਗੀ। ਉਹ ਉਸਦੇ ਆਤਮ ਸਨਮਾਨ ਦੀ ਰੱਖਿਆ ਹੀ ਨਹੀਂ ਕਰ ਸਕਿਆ। ਉਸਦੇ ਸਾਹਮਣੇ ਉਸਦੀ ਭਾਬੀ ਨੇ ਉਸਨੂੰ ਬਹੁਤ ਜਲੀਲ ਕੀਤਾ, ਪਰ ਉਹ ਚੁੱਪਚਾਪ ਖੜ੍ਹਾ ਸੁਣਦਾ ਰਿਹਾ। ਉਹ ਖੁਦਦਾਰ ਸੀ, ਬਿਨਾਂ ਗਲਤੀ ਦੇ ਸਿਰ ਝੁਕਾਉਣਾ ਉਸਨੂੰ ਜ਼ਰਾ ਵੀ ਪਸੰਦ ਨਹੀਂ ਸੀ। ਇਸ ਲਈ ਉਹ ਆਪਣੇ ਪੇਕੇ ਚਲੀ ਗਈ। ਉਸ ਤੋਂ ਬਾਅਦ ਭਾਬੀ ਦੀਆਂ ਗੱਲਾਂ ਵਿੱਚ ਆ ਕੇ ਇੰਦਰ ਨੇ ਉਸਨੂੰ ਤਲਾਕ ਦਾ ਨੋਟਿਸ ਭੇਜ ਦਿੱਤਾ ਤੇ ਉਸਦੀ ਦੂਸਰੀ ਗਲਤੀ ਉਸਨੇ ਰਿਸ਼ਤਾ ਹੀ ਤੋੜ ਲਿਆ। ਉਹ ਆਪਣੇ ਭਰਾ ਭਾਬੀ ਦੀ ਬਹੁਤ ਇੱਜ਼ਤ ਕਰਦਾ ਸੀ, ਇਸ ਲਈ ਉਸਨੂੰ ਆਪਣੀ ਪਤਨੀ ਤੋਂ ਜ਼ਿਆਦਾ ਆਪਣੀ ਭਾਬੀ 'ਤੇ ਭਰੋਸਾ ਸੀ। ਇੰਦਰ ਨੇ ਪ੍ਰੀਤ ਦੇ ਨਾਲ ਉਸਦੇ ਜੀਵਨ ਦੇ ਛੇ ਸਾਲ ਬਹੁਤ ਚੰਗੀ ਤਰ੍ਹਾਂ ਗੁਜ਼ਾਰੇ, ਪਰ ਸੱਤਵੇਂ ਸਾਲ ਕਲੇਸ਼ ਹੋਣ ਲੱਗਿਆ। ਭਾਬੀ ਜਦ ਕਿਸੇ ਗੱਲ 'ਤੇ ਗੁੱਡੀ ਨੂੰ ਥੱਪੜ ਮਾਰ ਦਿੰਦੀ, ਉਦੋਂ ਪ੍ਰੀਤ ਤੋਂ ਜ਼ਰਾ ਵੀ ਬਰਦਾਸ਼ਤ ਨਾ ਹੁੰਦਾ। ਗੱਲ-ਗੱਲ 'ਤੇ ਕਲੇਸ਼ ਵੱਧਦਾ ਰਿਹਾ। ਕਲੇਸ਼ ਤੇ ਝਗੜੇ ਦੇ ਕਾਰਨ ਪ੍ਰੀਤ ਅੱਡ ਹੋਣ ਦਾ ਦਬਾਅ ਬਣਾਉਂਦੀ ਰਹੀ, ਜੋ ਕਿ ਇੰਦਰ ਨੂੰ ਜ਼ਰਾ ਵੀ ਪਸੰਦ ਨਹੀਂ ਸੀ। ਇੰਦਰ ਦੇ ਭਰਾ ਤੇ ਭਾਬੀ ਨਹੀਂ ਚਾਹੁੰਦੇ ਸੀ ਕਿ ਉਹਨਾਂ ਦੀ ਪੁਸ਼ਤੈਨੀ ਦੁਕਾਨ ਦਾ ਬਟਵਾਰਾ ਹੋਵੇ ਤੇ ਉਹ ਇਕੱਲੇ ਹੀ ਸਭ ਕੁਝ ਹੜੱਪਣਾ ਚਾਹੁੰਦੇ ਸੀ। ਉਹ ਆਪਣੇ ਭਰਾ ਨਾਲ ਦੁਕਾਨ 'ਤੇ ਬਰਾਬਰ ਦਾ ਕੰਮ ਕਰਦਾ, ਪਰ ਜਦੋਂ ਉਸਨੂੰ ਤੇ ਪ੍ਰੀਤ ਨੂੰ ਪੈਸੇ ਚਾਹੀਦੇ ਹੁੰਦੇ ਤਾਂ ਭਾਬੀ ਤੋਂ ਮੰਗ ਕੇ ਲੈਣੇ ਪੈਂਦੇ। ਇਹ ਗੱਲ ਪ੍ਰੀਤ ਨੂੰ ਜਮਾਂ ਵੀ ਚੰਗੀ ਨਾ ਲੱਗਦੀ। ਪ੍ਰੀਤ ਨੇ ਇੱਕ ਮੈਡੀਕਲ ਸਟੋਰ ਤੋਂ ਕੁਝ ਦਵਾਈ ਲਈ, ਫਿਰ ਇੱਕ ਗਲੀ ਵਿੱਚ ਚਲੀ ਗਈ। ਇੰਦਰ ਫਾਸਲਾ ਬਣਾ ਕੇ ਉਸਦੇ ਪਿੱਛੇ-ਪਿੱਛੇ ਚੱਲ ਰਿਹਾ ਸੀ। ਚੱਲਦੇ-ਚੱਲਦੇ ਉਹ ਸ਼ਹਿਰ ਦੇ ਬਾਹਰ ਇੱਕ ਬਸਤੀ ਵਿੱਚ ਆ ਗਈ, ਜਿੱਥੇ ਕਮਰਿਆਂ ਦੇ ਨਾਮ 'ਤੇ ਦੋ ਖੰਡਰ ਜਿਹੇ ਕਮਰੇ ਸੀ। ਬਾਹਰ ਦੋ ਮੰਜੇ ਸੀ, ਇੱਕ ਉੱਤੇ ਗੁੱਡੀ ਤੇ ਦੂਜੇ ਉੱਤੇ ਇੱਕ ਬਜ਼ੁਰਗ ਔਰਤ ਪਈ ਸੀ। ਇੰਦਰ ਨੇ ਦੇਖਿਆ ਪ੍ਰੀਤ ਦੇ ਪਹੁੰਚਦੇ ਹੀ ਉਹ ਬੁੱਢੀ ਔਰਤ ਉੱਠ ਕੇ ਬੈਠ ਗਈ। ਦਰਵਾਜ਼ੇ ਦੀ ਛੋਟੀ ਜਿਹੀ ਵਿਰਲ ਰਾਹੀਂ ਇੰਦਰ ਨੇ ਉਸ ਬੁੱਢੀ ਨੂੰ ਵੇਖਿਆ ਤਾਂ ਪਹਿਚਾਣ ਗਿਆ, ਇਹ ਤਾਂ ਪ੍ਰੀਤ ਦੀ ਮਾਂ ਹੈ। ਨਾਲ ਹੀ ਉਸਦੀ ਗੁੱਡੀ ਵੀ ਉੱਠ ਗਈ। ਉਹ ਪਹਿਲਾਂ ਨਾਲੋਂ ਕਾਫੀ ਵੱਡੀ ਹੋ ਚੁੱਕੀ ਸੀ, ਪਰ ਬਹੁਤ ਹੀ ਕਮਜ਼ੋਰ ਲੱਗ ਰਹੀ ਸੀ। ਉਸ 'ਤੇ ਨਜ਼ਰ ਪੈਂਦੇ ਹੀ ਇੰਦਰ ਦੇ ਦਿਲ ਦਾ ਝਰਨਾ ਵਹਿਣ ਲੱਗਿਆ। ਉਸ ਦਾ ਦਿਲ ਕੀਤਾ ਕਿ ਜਾ ਕੇ ਗੁੱਡੀ ਨੂੰ ਆਪਣੇ ਸੀਨੇ ਨਾਲ ਲਾ ਲਵੇ। ਉਹ ਬੇਚੈਨ ਹੋ ਕੇ ਬਹੁਤ ਟਾਈਮ ਤੱਕ ਗੁੱਡੀ ਨੂੰ ਦੇਖਦਾ ਰਿਹਾ ਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ, ਪਰ ਉਹ ਚਾਹ ਕੇ ਵੀ ਘਰ ਦੇ ਅੰਦਰ ਨਾ ਜਾ ਸਕਿਆ।
ਛੇਤੀ ਹੀ ਵਾਪਸ ਪਰਤ ਆਇਆ। ਭਾਬੀ ਤੇ ਬਾਰ-ਬਾਰ ਗੁੱਸਾ ਆ ਰਿਹਾ ਸੀ, ਜਿਸ ਨੇ ਉਸਦੇ ਹੱਸਦੇ ਖੇਡਦੇ ਘਰ ਨੂੰ ਬਰਬਾਦ ਕਰਕੇ ਰੱਖ ਦਿੱਤਾ। ਤਲਾਕ ਦੇ ਟਾਈਮ ਵੀ ਭਾਬੀ ਕਹਿੰਦੀ ਸੀ ਕਿ ਛੇਤੀ ਹੀ ਤੇਰਾ ਦੂਜਾ ਵਿਆਹ ਕਰਵਾ ਦੇਵਾਂਗੀ, ਪਰ ਅੱਜ ਛੇ ਸਾਲ ਹੋ ਗਏ, ਭਾਬੀ ਨੇ ਹਜੇ ਤੱਕ ਕੁਝ ਵੀ ਨਹੀਂ ਕੀਤਾ। ਇਸ ਸ਼ਹਿਰ ਵਿੱਚ ਭਰਾ ਨੇ ਇੱਕ ਦੁਕਾਨ ਤੇ ਦੋ ਬੈੱਡਰੂਮ ਵਾਲਾ ਘਰ ਖਰੀਦ ਕੇ ਦੇ ਰੱਖਿਆ ਹੈ, ਤਾਂ ਕਿ ਕੰਮ ਧੰਦੇ ਨੂੰ ਹੋਰ ਅੱਗੇ ਵਧਾਇਆ ਜਾ ਸਕੇ। ਇੰਦਰ ਦੁਕਾਨ ਤੇ ਚਲਿਆ ਗਿਆ। ਘਰ ਵੀ ਠੀਕ ਦੁਕਾਨ ਦੇ ਪਿੱਛੇ ਹੀ ਹੈ। ਉੱਥੇ ਉਹ ਇਕੱਲਾ ਹੀ ਰਹਿੰਦਾ ਹੈ। ਭਰਾ ਭਾਬੀ ਉਸਦਾ ਵਿਆਹ ਹੀ ਨਹੀਂ ਕਰਨਾ ਚਾਹੁੰਦੇ ਤਾਂ ਕਿ ਉਹ ਹਿੱਸਾ ਨਾ ਮੰਗ ਸਕੇ ਤੇ ਜ਼ਿੰਦਗੀ ਭਰ ਉਹਨਾਂ ਨੂੰ ਕਮਾ-ਕਮਾ ਕੇ ਦਿੰਦਾ ਰਹੇ। ਉਸਦਾ ਭਰਾ ਹਫ਼ਤੇ ਵਿੱਚ ਦੁਕਾਨ ਤੇ ਇੱਕ ਵਾਰ ਆਉਂਦਾ ਹੈ ਤੇ ਬੱਚਤ ਦੇ ਸਾਰੇ ਪੈਸੇ ਲੈ ਜਾਂਦਾ ਹੈ। ਪਰ ਕਹਿੰਦੇ ਨੇ ਕਿ ਉੱਪਰ ਵਾਲੇ ਦੇ ਘਰ ਦੇਰ ਹੈ, ਪਰ ਅੰਧੇਰ ਨਹੀਂ। ਸੰਜੋਗ ਨਾਲ ਦੋਨੋਂ ਤਲਾਕਸ਼ੁਦਾ ਪਤੀ ਪਤਨੀ ਇੱਕ ਹੀ ਸ਼ਹਿਰ ਵਿੱਚ ਰਹਿਣ ਆ ਗਏ। ਹਜੇ ਤੱਕ ਦੋਨਾਂ ਨੇ ਦੂਜਾ ਵਿਆਹ ਨਹੀਂ ਸੀ ਕਰਵਾਇਆ। ਕੁਝ ਵੀ ਹੋ ਸਕਦਾ ਸੀ। ਹੁਣ ਇੰਦਰ ਰੋਜ਼ ਸ਼ਾਮ ਨੂੰ ਪ੍ਰੀਤ ਦੀ ਦੁਕਾਨ ਤੇ ਆਉਣ ਲੱਗਿਆ। ਰੁਮਾਲ ਨਾਲ ਮੂੰਹ ਢੱਕ ਕੇ ਉਹ ਦੁਕਾਨ ਤੇ ਆਉਂਦਾ ਤੇ ਬਹੁਤ ਸਾਰੀ ਸਬਜ਼ੀ ਤੇ ਫਲ ਖਰੀਦ ਕੇ ਲੈ ਜਾਂਦਾ, ਤਾਂ ਕਿ ਪ੍ਰੀਤ ਢੰਗ ਨਾਲ ਆਪਣੀ ਤੇ ਗੁੱਡੀ ਦੀ ਪਰਵਰਿਸ਼ ਕਰ ਸਕੇ। ਮੂੰਹ ਢੱਕੇ ਬਿਨਾਂ ਪ੍ਰੀਤ ਦੇ ਸਾਹਮਣੇ ਜਾਣ ਦੀ ਉਸਦੀ ਹਿੰਮਤ ਨਾ ਹੁੰਦੀ। ਜੋ ਸਬਜ਼ੀ ਖਰੀਦ ਕੇ ਲਿਆਉਂਦਾ, ਜਿੰਨੀ ਜ਼ਰੂਰਤ ਹੁੰਦੀ ਵਰਤ ਲੈਂਦਾ, ਬਾਕੀ ਦੀ ਸਬਜ਼ੀ ਅਵਾਰਾ ਪਸ਼ੂਆਂ ਨੂੰ ਖਿਲਾ ਦਿੰਦਾ। ਕੁਝ ਦਿਨਾਂ ਬਾਅਦ ਜਦੋਂ ਇੰਦਰ ਦਾ ਭਰਾ ਹਿਸਾਬ ਲੈਣ ਲਈ ਦੁਕਾਨ ਤੇ ਆਇਆ, ਉਸਨੇ ਪੁੱਛਿਆ ਕਿ ਬੱਚਤ ਦੇ ਸਾਰੇ ਪੈਸੇ ਕਿੱਥੇ ਗਏ? ਇੰਦਰ ਬੋਲਿਆ, ਖਰਚ ਹੋ ਗਏ ਮੇਰੇ ਤੋਂ। ਭਰਾ ਗੁੱਸੇ ਵਿੱਚ ਤਿਲਮਿਲਾ ਉੱਠਿਆ, ਐਨੇ ਸਾਰੇ ਪੈਸੇ ਕਿਵੇਂ ਖਰਚ ਹੋ ਗਏ? ਇੰਦਰ ਹਿੰਮਤ ਕਰਕੇ ਬੋਲਿਆ, ਕੰਮ ਸੀ ਖਰਚ ਲਏ। ਭਰਾ ਨਾਰਾਜ਼ ਹੁੰਦੇ ਹੋਏ ਬੋਲਿਆ, ਅੱਜ ਤੱਕ ਤਾਂ ਤੂੰ ਕਦੇ ਫਾਲਤੂ ਖਰਚਾ ਨਹੀਂ ਕੀਤਾ, ਹੁਣ ਤੂੰ ਕਿਹੜਾ ਐਬ ਕਰਨ ਲੱਗ ਪਿਆ? ਇੰਦਰ ਬੋਲਿਆ, ਗੁੱਸਾ ਕਿਉਂ ਕਰ ਰਹੇ ਹੋ? ਕੰਮ ਸੀ ਤਾਂ ਖਰਚ ਲਏ, ਮੇਰੀਆਂ ਵੀ ਜ਼ਰੂਰਤਾਂ ਨੇ। ਭਰਾ ਹੋਰ ਗੁੱਸੇ ਵਿੱਚ ਬੋਲਿਆ, ਤੈਨੂੰ ਸ਼ਰਮ ਨਹੀਂ ਆਉਂਦੀ ਜੋ ਮੇਰੇ ਨਾਲ ਜ਼ੁਬਾਨ ਲੜਾ ਰਿਹਾ? ਇੰਦਰ ਸ਼ਾਂਤੀ ਨਾਲ ਬੋਲਿਆ, ਮੈਂ ਕਮਾਉਂਦਾ ਤੇ ਖਰਚ ਵੀ ਸਕਦਾ। ਇਹ ਘਰ ਤੇ ਦੁਕਾਨ ਜੋ ਤੁਸੀਂ ਮੇਰੇ ਨਾਮ ਤੇ ਖਰੀਦੀ ਹੈ, ਇਹ ਮੈਨੂੰ ਦੇ ਦੇਵੋ। ਤੁਸੀਂ ਆਪਣੇ ਕੋਲ ਪੁਸ਼ਤੈਨੀ ਘਰ ਤੇ ਬੜੀ ਦੁਕਾਨ ਰੱਖ ਲਵੋ। ਤੁਹਾਡੇ ਕੋਲ ਪੁਸ਼ਤੈਨੀ ਘਰ ਤੇ ਬੜੀ ਦੁਕਾਨ ਹੈ, ਉਸ ਦੀ ਕੀਮਤ ਇੱਥੇ ਨਾਲੋਂ ਬਹੁਤ ਜ਼ਿਆਦਾ ਹੈ। ਤੁਸੀਂ ਪੁਸ਼ਤੈਨੀ ਜ਼ਮੀਨ ਜਾਇਦਾਦ ਰੱਖ ਕੇ ਇਹ ਛੋਟਾ ਜਿਹਾ ਘਰ ਤੇ ਦੁਕਾਨ ਮੈਨੂੰ ਦੇ ਦੇਵੋ। ਹੁਣ ਮੈਂ ਇਕੱਲਾ ਹੀ ਜੀਣਾ ਚਾਹੁੰਦਾ। ਭਰਾ ਬੋਲਿਆ, ਤੂੰ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਹੈ? ਮੈਂ ਤੈਨੂੰ ਇਕੱਲਾ ਕਿਵੇਂ ਛੱਡ ਸਕਦਾ? ਹਜੇ ਤਾਂ ਤੇਰਾ ਵਿਆਹ ਕਰਵਾਉਣਾ ਹੈ, ਤੇਰਾ ਘਰ ਵੀ ਵਸਾਉਣਾ ਹੈ। ਇੰਦਰ ਬੋਲਿਆ, ਹੁਣ ਮੇਰੀ ਝੂਠੀ ਫਿਕਰ ਕਰਨਾ ਛੱਡ ਦੇਵੋ। ਤੁਸੀਂ ਤੇ ਭਾਬੀ ਨੇ ਮਿਲ ਕੇ ਮੇਰੀ ਘਰਵਾਲੀ ਨੂੰ ਅੱਡ ਕਰ ਦਿੱਤਾ, ਮੇਰਾ ਵਸਿਆ ਵਸਾਇਆ ਘਰ ਉਜਾੜ ਦਿੱਤਾ। ਛੇ ਸਾਲ ਹੋ ਗਏ ਮੇਰੇ ਵਿਆਹ ਟੁੱਟੇ ਨੂੰ। ਤੁਸੀਂ ਮੇਰੀ ਵਿਆਹ ਦੀ ਗੱਲ ਕਿਤੇ ਚਲਾਈ ਨਹੀਂ। ਤੁਸੀਂ ਮੇਰਾ ਵਿਆਹ ਹੀ ਨਹੀਂ ਕਰਾਉਣਾ ਚਾਹੁੰਦੇ, ਸਿਰਫ ਮੈਨੂੰ ਨੌਕਰ ਬਣਾ ਕੇ ਰੱਖਣਾ ਚਾਹੁੰਦੇ ਹੋ।
ਜੇ ਪਿਤਾ ਜੀ ਮੇਰਾ ਵਿਆਹ ਨਾ ਕਰਵਾਉਂਦੇ ਤਾਂ ਤੁਸੀਂ ਅੱਜ ਤੱਕ ਮੇਰਾ ਵਿਆਹ ਹੀ ਨਹੀਂ ਸੀ ਹੋਣ ਦੇਣਾ। ਤੁਹਾਨੂੰ ਦੋਨਾਂ ਨੂੰ ਤਾਂ ਇੱਕ ਫਰੀ ਦਾ ਨੌਕਰ ਮਿਲਿਆ ਹੋਇਆ, ਨਾਲ ਹੀ ਮੇਰੀ ਪ੍ਰਾਪਰਟੀ ਵੀ ਮਿਲ ਗਈ। ਤੁਸੀਂ ਮੇਰਾ ਵਿਆਹ ਕੀ ਕਰਵਾਓਗੇ? ਹੁਣ ਮੈਂ ਖੁਦ ਆਪਣਾ ਵਿਆਹ ਕਰਵਾ ਲਵਾਂਗਾ। ਤੁਸੀਂ ਦੋਨੋਂ ਬਸ ਮੈਨੂੰ ਮੇਰੇ ਹਾਲ ਤੇ ਛੱਡ ਦੇਵੋ ਤੇ ਕੁਝ ਹੋਰ ਗਲਤ ਕਰਨ ਬਾਰੇ ਸੋਚਿਆ ਤਾਂ ਮੈਂ ਪਿੰਡ ਆ ਕੇ ਸਾਰੀ ਪ੍ਰਾਪਰਟੀ ਵਿੱਚੋਂ ਆਪਣਾ ਹਿੱਸਾ ਲੈ ਲਵਾਂਗਾ। ਵੱਡਾ ਭਰਾ ਸਮਝ ਚੁੱਕਿਆ ਸੀ ਕਿ ਉਸਦੀ ਚਲਾਕੀ ਫੜੀ ਗਈ ਹੈ। ਹੁਣ ਉਸਦੀ ਤੇ ਉਸਦੀ ਘਰਵਾਲੀ ਦੀ ਇੱਥੇ ਦਾਲ ਗਲਣ ਵਾਲੀ ਨਹੀਂ। ਝੂਠੇ ਰਿਸ਼ਤੇ ਦਾ ਨਕਾਬ ਉਤਰ ਚੁੱਕਿਆ ਹੈ। ਉਹ ਚੁੱਪਚਾਪ ਉੱਥੋਂ ਨਿਕਲ ਗਿਆ। ਹੁਣ ਇੰਦਰ ਭਰਾ ਭਾਬੀ ਦੇ ਜੰਗਲ ਚੋਂ ਨਿਕਲ ਚੁੱਕਿਆ ਸੀ। ਉਸ ਨੂੰ ਪ੍ਰੀਤ ਤੇ ਆਪਣੀ ਗੁੱਡੀ ਦੀ ਬਹੁਤ ਯਾਦ ਆ ਰਹੀ ਸੀ। ਇਸ ਲਈ ਦੁਪਹਿਰ ਤੋਂ ਬਾਅਦ ਉਹ ਪ੍ਰੀਤ ਦੀ ਦੁਕਾਨ ਤੇ ਜਾ ਪਹੁੰਚਿਆ। ਉਸਨੇ ਵੇਖਿਆ ਕਿ ਅੱਜ ਪ੍ਰੀਤ ਨੇ ਢੰਗ ਦੇ ਕੱਪੜੇ ਪਾਏ ਹੋਏ ਸੀ, ਪਰ ਉਸ ਦੀਆਂ ਅੱਖਾਂ ਵਿੱਚ ਚਿੰਤਾ ਤੇ ਉਦਾਸੀ ਸਾਫ਼ ਝਲਕ ਰਹੀ ਸੀ। ਨੇੜੇ ਜਾਂਦੇ ਹੋਏ ਬੋਲਿਆ, ਤੁਹਾਡੀ ਕੁੜੀ ਹੁਣ ਠੀਕ ਹੈ? ਪ੍ਰੀਤ ਉਸ ਨੂੰ ਅੱਖਾਂ ਨਾਲ ਘੂਰਦੇ ਹੋਏ ਬੋਲੀ, ਕਿਉਂ, ਉਹ ਤੁਹਾਡੀ ਧੀ ਨਹੀਂ? ਅਚਾਨਕ ਉਹ ਚੌਂਕ ਪਿਆ। ਮੂੰਹ ਤੇ ਰੁਮਾਲ ਬੰਨੇ ਹੋਣ ਦੇ ਬਾਵਜੂਦ ਵੀ ਪ੍ਰੀਤ ਨੇ ਉਸ ਨੂੰ ਕਿਵੇਂ ਪਹਿਚਾਣ ਲਿਆ? ਪ੍ਰੀਤ ਉਸ ਦੀਆਂ ਅੱਖਾਂ ਵਿੱਚ ਦੇਖਦੇ ਹੋਏ ਬੋਲੀ, ਰੋਜ਼ ਉਸ ਦਾ ਹਾਲ-ਚਾਲ ਪੁੱਛਣ ਆਉਂਦੇ ਹੋ, ਮਿਲ ਕਿਉਂ ਨਹੀਂ ਲੈਂਦੇ ਗੁੱਡੀ ਨੂੰ? ਕੀ ਤੁਹਾਡੇ ਭਰਾ ਭਰਜਾਈ ਨੇ ਆਪਣੀ ਧੀ ਨਾਲ ਮਿਲਣ ਤੋਂ ਰੋਕਿਆ ਹੋਇਆ? ਮੈਂ ਭਰਾ ਭਾਬੀ ਨਾਲ ਸਾਰੇ ਰਿਸ਼ਤੇ ਤੋੜ ਦਿੱਤੇ ਨੇ, ਰੁਮਾਲ ਮੂੰਹ ਤੋਂ ਹਟਾਉਂਦੇ ਹੋਏ ਇੰਦਰ ਬੋਲਿਆ। ਉਹ ਭਰੀਆਂ ਹੋਈਆਂ ਅੱਖਾਂ ਨਾਲ ਪ੍ਰੀਤ ਨੂੰ ਬੋਲਿਆ, ਬਹੁਤ ਮਨ ਕਰਦਾ ਉਸ ਨੂੰ ਮਿਲਣ ਦਾ। ਪ੍ਰੀਤ ਬੋਲੀ, ਮਿਲ ਲਵੋ ਫਿਰ, ਮੈਂ ਕਦੋਂ ਤੁਹਾਨੂੰ ਮਨ੍ਹਾ ਕੀਤਾ? ਰਿਸ਼ਤਾ ਤਾਂ ਮੇਰੇ ਨਾਲ ਟੁੱਟਿਆ, ਆਪਣੀ ਧੀ ਨਾਲ ਤਾਂ ਨਹੀਂ। ਇੰਦਰ ਬੋਲਿਆ, ਤੂੰ ਮੈਨੂੰ ਕਿਵੇਂ ਪਹਿਚਾਣਿਆ? ਪ੍ਰੀਤ ਬੋਲੀ, ਪਤਨੀ ਰਹੀ ਹਾਂ ਤੁਹਾਡੀ, ਪਹਿਲੇ ਦਿਨ ਧਿਆਨ ਨਾਲ ਨਹੀਂ ਦੇਖ ਸਕੀ, ਪਰ ਦੂਜੇ ਦਿਨ ਤੁਹਾਨੂੰ ਪਹਿਚਾਣ ਲਿਆ ਸੀ। ਜਦੋਂ ਤੁਸੀਂ ਗੁੱਡੀ ਬਾਰੇ ਪੁੱਛਦੇ ਤਾਂ ਤੁਹਾਡੀਆਂ ਅੱਖਾਂ ਵਿੱਚ ਹਮੇਸ਼ਾ ਦਰਦ ਦਿਖਦਾ ਹੈ। ਉਹ ਦਰਦ ਸਿਰਫ ਇੱਕ ਪਿਤਾ ਦੀਆਂ ਅੱਖਾਂ ਵਿੱਚ ਹੀ ਦਿਖ ਸਕਦਾ ਹੈ। ਆਪਣੀ ਸ਼ਕਲ ਤਾਂ ਤੁਸੀਂ ਛੁਪਾ ਲਈ, ਪਰ ਆਪਣੀ ਧੀ ਨਾਲ ਮਿਲਣ ਦੀ ਤੜਪ ਨਹੀਂ ਛੁਪਾ ਸਕੇ। ਘਰ ਦਾ ਐਡਰੈਸ ਦਿੰਦੀ ਹਾਂ, ਤੁਸੀਂ ਉੱਥੇ ਚਲੇ ਜਾਓ, ਗੁੱਡੀ ਨੂੰ ਮਿਲ ਲਓ। ਮੈਂ ਤਾਂ ਸ਼ਾਮ ਤੱਕ ਹੀ ਘਰ ਜਾ ਸਕਾਂਗੀ। ਉਹ ਪ੍ਰੀਤ ਵੱਲ ਵੇਖਦੇ ਹੋਏ ਬੋਲਿਆ, ਨਹੀਂ, ਤੂੰ ਨਾਲ ਚੱਲ, ਤਦ ਹੀ ਮੈਂ ਗੱਲ ਕਰ ਸਕਾਂਗਾ। ਜਦ ਉਹ ਮੇਰੇ ਤੋਂ ਦੂਰ ਹੋਈ ਸੀ, ਉਹ ਬਹੁਤ ਛੋਟੀ ਸੀ, ਹੁਣ ਤਾਂ ਉਹ ਮੈਨੂੰ ਪਹਿਚਾਣ ਵੀ ਨਹੀਂ ਸਕੇਗੀ। ਪ੍ਰੀਤ ਨੇ ਅੱਖਾਂ ਵਿੱਚ ਆਏ ਹੰਝੂ ਛੁਪਾਉਂਦੇ ਹੋਏ ਕਿਹਾ, ਵਿਆਹ ਦੀ ਐਲਬਮ ਅੱਜ ਵੀ ਮੇਰੇ ਕੋਲ ਹੈ। ਰੋਜ਼ ਉਹ ਤੁਹਾਨੂੰ ਦੇਖਦੀ ਹੈ। ਤੁਹਾਨੂੰ ਨਹੀਂ ਭੁੱਲੀ ਉਹ, ਦੇਖਦੇ ਹੀ ਪਹਿਚਾਣ ਲਵੇਗੀ। ਨਹੀਂ, ਤੂੰ ਮੇਰੇ ਨਾਲ ਚੱਲ। ਪ੍ਰੀਤ ਬੋਲੀ, ਕਿਉਂ ਗਰੀਬ ਦੇ ਢਿੱਡ ਤੇ ਲੱਤ ਮਾਰ ਰਹੇ ਹੋ? ਕੰਮ ਦਾ ਟਾਈਮ ਹੈ। ਜੇ ਤੁਹਾਡੇ ਨਾਲ ਗਈ ਤਾਂ ਸਾਰਾ ਸਮਾਨ ਐਵੇਂ ਹੀ ਰਹਿ ਜਾਵੇਗਾ, ਕੁਝ ਵੀ ਨਹੀਂ ਵਿਕੇਗਾ। ਉਹ ਬੋਲਿਆ, ਸਾਰੇ ਸਮਾਨ ਦੇ ਪੈਸੇ ਮੈਂ ਦੇ ਦੇਵਾਂਗਾ, ਪਰ ਤੂੰ ਮੇਰੇ ਨਾਲ ਚੱਲ ਪਲੀਜ਼, ਅੱਜ ਤੋਂ ਬਾਅਦ ਕਦੀ ਪਰੇਸ਼ਾਨ ਕਰਨ ਨਹੀਂ ਆਵਾਂਗਾ।
ਇਹ ਸੁਣ ਕੇ ਪ੍ਰੀਤ ਨੂੰ ਥੋੜ੍ਹਾ ਜਿਹਾ ਧੱਕਾ ਲੱਗਿਆ। ਉਹ ਬੋਲੀ, ਕਿਉਂ? ਤੁਹਾਡੀ ਦੂਜੀ ਪਤਨੀ ਤੁਹਾਨੂੰ ਇੱਥੇ ਆਉਣ ਤੋਂ ਮਨ੍ਹਾ ਕਰ ਦੇਵੇਗੀ? ਉਦਾਸ ਮਨ ਨਾਲ ਬੋਲਿਆ, ਮੈਂ ਦੂਜਾ ਵਿਆਹ ਨਹੀਂ ਕਰਵਾਇਆ। ਇਹ ਸੁਣਦੇ ਹੀ ਪਤਾ ਨਹੀਂ ਕਿਉਂ ਪ੍ਰੀਤ ਦੇ ਦਿਲ ਨੂੰ ਥੋੜ੍ਹੀ ਜਿਹੀ ਰਾਹਤ ਮਿਲੀ। ਉਹ ਨਾਲ ਜਾਣ ਲਈ ਰਾਜ਼ੀ ਹੋ ਗਈ। ਨਾਲ ਵਾਲੀ ਔਰਤ ਨੂੰ ਆਪਣੀ ਦੁਕਾਨ ਸੰਭਾਲਣ ਲਈ ਕਹਿ ਕੇ ਉਸ ਨਾਲ ਗੱਡੀ ਵਿੱਚ ਬੈਠ ਕੇ ਚਲੀ ਗਈ। ਰਸਤੇ ਵਿੱਚ ਪ੍ਰੀਤ ਨੇ ਪੁੱਛਿਆ, ਤੁਸੀਂ ਇਸ ਸ਼ਹਿਰ ਵਿੱਚ ਕਿਵੇਂ ਰਹਿ ਰਹੇ ਹੋ? ਇੰਦਰ ਨੇ ਸਾਰੀ ਗੱਲ ਦੱਸੀ ਤੇ ਫਿਰ ਬੋਲਿਆ, ਹੁਣ ਮੈਂ ਇਸੇ ਸ਼ਹਿਰ ਵਿੱਚ ਰਹਾਂਗਾ। ਭਰਾ ਭਾਬੀ ਨਾਲ ਹਮੇਸ਼ਾ ਲਈ ਰਿਸ਼ਤਾ ਤੋੜ ਲਿਆ। ਉਹ ਸੋਚਣ ਲੱਗੀ ਕਿ ਕਾਸ਼ ਇਹ ਰਿਸ਼ਤਾ ਪਹਿਲਾਂ ਹੀ ਟੁੱਟ ਗਿਆ ਹੁੰਦਾ ਤਾਂ ਅੱਜ ਅਸੀਂ ਨਾਲ ਹੁੰਦੇ, ਸਾਡਾ ਤਲਾਕ ਨਾ ਹੋਇਆ ਹੁੰਦਾ। ਸਾਡਾ ਰਿਸ਼ਤਾ ਤਾਂ ਭਰਾ ਭਾਬੀ ਕਰਕੇ ਹੀ ਟੁੱਟਿਆ ਸੀ। ਇੰਦਰ ਨੇ ਪੁੱਛਿਆ, ਤੂੰ ਇੱਥੇ ਕਿਵੇਂ ਆ ਗਈ? ਉਦਾਸ ਮਨ ਨਾਲ ਬੋਲੀ, ਭਰਾਵਾਂ ਭਾਬੀਆਂ ਦੇ ਉੱਪਰ ਬੋਝ ਬਣ ਗਈ ਸੀ। ਸ਼ੁਰੂ ਸ਼ੁਰੂ ਵਿੱਚ ਤਾਂ ਸਭ ਠੀਕ ਸੀ, ਪਰ ਬਾਅਦ ਵਿੱਚ ਸਭ ਦੀ ਅਸਲੀਅਤ ਸਾਹਮਣੇ ਆਉਣ ਲੱਗੀ। ਪਹਿਲਾਂ ਤਾਂ ਭਰਾਵਾਂ ਨੇ ਸਾਥ ਦਿੱਤਾ, ਪਰ ਬਾਅਦ ਵਿੱਚ ਉਹ ਭਾਬੀਆਂ ਦੇ ਨਾਲ ਹੀ ਮਿਲ ਗਏ। ਤੁਹਾਨੂੰ ਤਾਂ ਪਤਾ ਹੈ, ਕੁੱਤਿਆਂ ਵਾਂਗ ਦਿੱਤੀ ਹੋਈ ਰੋਟੀ ਮੈਂ ਨਹੀਂ ਖਾ ਸਕਦੀ। ਜਿਸ ਘਰ ਵਿੱਚ ਮੈਂ ਰਹਿੰਦੀ ਹਾਂ, ਉਹ ਮੇਰੇ ਮਾਮਾ ਜੀ ਦਾ ਘਰ ਹੈ। ਮਾਮਾ ਜੀ ਦਾ ਸਾਰਾ ਪਰਿਵਾਰ ਵਿਦੇਸ਼ ਚਲਾ ਗਿਆ ਹੈ। ਇੰਦਰ ਡਰਦਾ ਡਰਦਾ ਬੋਲਿਆ, ਇੱਕ ਗੱਲ ਕਹਾਂ, ਕੀ ਅੱਜ ਵੀ ਮੇਰੀ ਯਾਦ ਆਉਂਦੀ ਹੈ? ਪ੍ਰੀਤ ਨੇ ਕੋਈ ਜਵਾਬ ਨਾ ਦਿੱਤਾ ਤੇ ਮੂੰਹ ਦੂਜੇ ਪਾਸੇ ਘੁਮਾ ਲਿਆ। ਇੰਦਰ ਸ਼ਾਇਦ ਦੇਖ ਨਹੀਂ ਸਕਿਆ ਕਿ ਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਸੀ। ਉਹ ਬਾਹਰ ਵੱਲ ਵੇਖਦੇ ਹੋਏ ਬੋਲੀ, ਹੁਣ ਕਿਸੇ ਦੀ ਯਾਦ ਨਹੀਂ ਆਉਂਦੀ। ਸਵੇਰ ਤੋਂ ਸ਼ਾਮ ਤੱਕ ਬਸ ਇਸੇ ਚਿੰਤਾ ਵਿੱਚ ਰਹਿੰਦੀ ਹਾਂ ਕਿ ਰੋਟੀ ਕਿਵੇਂ ਕਮਾਵਾਂ। ਇਸ ਵਿੱਚ ਹੀ ਦਿਨ ਨਿਕਲ ਜਾਂਦਾ ਹੈ। ਜਵਾਬ ਸੁਣ ਕੇ ਉਹ ਪੂਰਾ ਰਸਤਾ ਚੁੱਪ ਰਿਹਾ। ਪ੍ਰੀਤ ਰਸਤਾ ਦੱਸਦੀ ਗਈ ਤੇ ਸਿੱਧੇ ਉਹ ਰਸਤੇ 'ਤੇ ਚੱਲਦਾ ਗਿਆ। ਉਸਨੇ ਪ੍ਰੀਤ ਨੂੰ ਜਰਾ ਵੀ ਇਸ ਗੱਲ ਦਾ ਅਹਿਸਾਸ ਨਾ ਹੋਣ ਦਿੱਤਾ ਕਿ ਉਹ ਪਹਿਲਾਂ ਵੀ ਇੱਥੇ ਆ ਚੁੱਕਿਆ। ਉਸ ਦਾ ਪਿੱਛਾ ਕਰਦੇ ਕਰਦੇ ਘਰ ਵੜਦੇ ਹੀ ਇੰਦਰ ਦਾ ਦਿਲ ਅੰਦਰ ਹੀ ਅੰਦਰ ਤੜਪਣ ਲੱਗਾ, ਕਿਉਂਕਿ ਘਰ ਦੀ ਹਾਲਤ ਬਹੁਤ ਖਰਾਬ ਸੀ। ਕਲੀ ਜਗ੍ਹਾ ਜਗ੍ਹਾ ਤੋਂ ਉਤਰੀ ਹੋਈ ਸੀ, ਦੀਵਾਰਾਂ ਬਹੁਤ ਕਮਜ਼ੋਰ ਸੀ। ਪ੍ਰੀਤ ਅੱਗੇ ਅੱਗੇ ਚੱਲ ਰਹੀ ਸੀ। ਕਮਰੇ ਕੋਲ ਪਹੁੰਚ ਕੇ ਉਹ ਬੋਲੀ, ਗੁੱਡੀ, ਦੇਖ ਕੌਣ ਆਇਆ ਤੈਨੂੰ ਮਿਲਣ। ਗੁੱਡੀ ਹੁਣ ਪੂਰੀ ਤਰ੍ਹਾਂ ਠੀਕ ਹੋ ਚੁੱਕੀ ਸੀ ਤੇ ਬਾਹਰ ਆ ਕੇ ਵੇਖਣ ਲੱਗੀ। ਪ੍ਰੀਤ ਦੀ ਮਾਂ ਵੀ ਬਾਹਰ ਆ ਗਈ। ਗੁੱਡੀ ਟੁਕਰ ਟੁਕਰ ਆਪਣੀਆਂ ਬੜੀਆਂ ਬੜੀਆਂ ਅੱਖਾਂ ਨਾਲ ਦੇਖ ਰਹੀ ਸੀ, ਪਰ ਇੰਦਰ ਦੇ ਕੋਲ ਨਹੀਂ ਆਈ। ਉਹ ਪ੍ਰੀਤ ਨਾਲ ਜਾ ਕੇ ਲਿਪਟ ਗਈ। ਪ੍ਰੀਤ ਬੋਲੀ, ਡਰ ਨਾ ਪੁੱਤ, ਇਹ ਤੇਰੇ ਪਾਪਾ ਨੇ। ਪਾਪਾ? ਪਰ ਪਾਪਾ ਗੰਦੇ ਨੇ, ਇਹਨਾਂ ਨੇ ਬਹੁਤ ਦੁੱਖ ਦਿੱਤਾ ਸਾਨੂੰ। ਗੁੱਡੀ ਬੋਲੀ।
ਹੁਣ ਉਹ ਵੱਡੀ ਹੋ ਚੁੱਕੀ ਸੀ। ਉਹ ਸਾਰੀਆਂ ਗੱਲਾਂ ਨੂੰ ਚੰਗੀ ਤਰ੍ਹਾਂ ਸਮਝਣ ਲੱਗੀ ਸੀ। ਇੰਦਰ ਨੂੰ ਜਿਸ ਗੱਲ ਦਾ ਡਰ ਸੀ ਉਹੀ ਹੋਇਆ, ਇਸ ਲਈ ਉਹ ਇਕੱਲਾ ਨਹੀਂ ਸੀ ਆ ਰਿਹਾ। ਪ੍ਰੀਤ ਨੂੰ ਨਾਲ ਲਿਆਇਆ। ਇੰਦਰ ਝਿਜਕਦੇ ਹੋਏ ਸੱਸ ਦੇ ਪੈਰੀਂ ਹੱਥ ਲਾਉਣ ਲਈ ਅੱਗੇ ਵਧਿਆ ਤਾਂ ਸੱਸ ਵੀ ਦੋ ਕਦਮ ਪਿੱਛੇ ਹਟ ਗਈ। ਬੋਲੀ, ਦੂਰ ਹੋ ਜਾ ਮੇਰੇ ਤੋਂ, ਸਾਡਾ ਕੋਈ ਰਿਸ਼ਤਾ ਨਹੀਂ, ਇਸ ਲਈ ਪੈਰੀਂ ਹੱਥ ਲਾਉਣ ਦੀ ਕੋਈ ਜ਼ਰੂਰਤ ਨਹੀਂ। ਇੰਦਰ ਥੱਲੇ ਹੀ ਬੈਠ ਗਿਆ। ਫਿਰ ਭਰੀਆਂ ਅੱਖਾਂ ਨਾਲ ਦੋਵੇਂ ਹੱਥ ਫੈਲਾ ਕੇ ਆਪਣੀ ਕੁੜੀ ਨੂੰ ਆਪਣੇ ਕੋਲ ਆਉਣ ਦਾ ਇਸ਼ਾਰਾ ਕਰਨ ਲੱਗਾ। ਉਸ ਦੀਆਂ ਅੱਖਾਂ ਕਹਿ ਰਹੀਆਂ ਸੀ ਕਿ ਇੱਕ ਵਾਰ ਆ ਕੇ ਮੇਰੇ ਦਿਲ ਨਾਲ ਲੱਗ ਜਾ, ਮੇਰੀ ਗੁੱਡੀ, ਮੇਰੀ ਰਾਣੀ। ਗੁੱਡੀ ਨੇ ਆਪਣੀ ਮਾਂ ਵੱਲ ਵੇਖਿਆ। ਪ੍ਰੀਤ ਨੇ ਇਸ਼ਾਰੇ ਨਾਲ ਉਸ ਨੂੰ ਜਾਣ ਲਈ ਕਿਹਾ। ਗੁੱਡੀ ਦੌੜ ਕੇ ਆਪਣੇ ਪਿਤਾ ਦੇ ਗਲੇ ਲੱਗ ਗਈ। ਇੰਦਰ ਲਈ ਇਹ ਸਮਾਂ ਸੁਪਨੇ ਤੋਂ ਘੱਟ ਨਹੀਂ ਸੀ। ਉਹ ਫੱਕ-ਫੱਕ ਕਰਕੇ ਰੋਣ ਲੱਗਾ। ਰੋਂਦੇ-ਰੋਂਦੇ ਬੋਲਿਆ, ਮਾਫ਼ ਕਰ ਦੇ ਮੇਰੀ ਧੀਏ, ਜ਼ਿੰਦਗੀ ਦੇ ਫੈਸਲੇ ਲੈਣ ਵਿੱਚ ਮੈਨੂੰ ਬਹੁਤ ਦੇਰ ਹੋ ਗਈ, ਨਹੀਂ ਤਾਂ ਅੱਜ ਤੂੰ ਤੇ ਤੇਰੀ ਮਾਂ ਮੇਰੇ ਨਾਲ ਹੁੰਦੇ। ਫਿਰ ਉਹ ਉਸ ਨੂੰ ਗੱਡੀ ਕੋਲ ਲੈ ਆਇਆ। ਗੱਡੀ ਦੀ ਡਿੱਗੀ ਖੋਲ੍ਹ ਕੇ ਬੋਲਿਆ, ਦੇਖ ਮੈਂ ਤੇਰੇ ਲਈ ਕੀ ਕੀ ਲੈ ਕੇ ਆਇਆ। ਉਸਨੇ ਇੱਕ ਥੈਲੀ ਵਿੱਚੋਂ ਬਹੁਤ ਸਾਰਾ ਸਮਾਨ ਕੱਢਿਆ, ਚਾਕਲੇਟ, ਬਿਸਕਿਟ, ਖਿਡੌਣੇ, ਕੱਪੜੇ। ਉਹ ਇੱਕ ਇੱਕ ਕਰਕੇ ਸਮਾਨ ਗੁੱਡੀ ਨੂੰ ਦਿੰਦਾ ਰਿਹਾ। ਪ੍ਰੀਤ ਗੌਰ ਨਾਲ ਦੇਖ ਰਹੀ ਸੀ। ਸੋਚ-ਸੋਚ ਕੇ ਉਸਦਾ ਦਿਲ ਜ਼ੋਰ ਨਾਲ ਧੜਕ ਰਿਹਾ ਸੀ ਕਿ ਉਸ ਥੈਲੀ ਵਿੱਚ ਉਸ ਲਈ ਵੀ ਕੁਝ ਨਿਕਲੇਗਾ, ਪਰ ਥੈਲੀ ਖਾਲੀ ਹੋ ਗਈ। ਪ੍ਰੀਤ ਦੇ ਲਈ ਕੁਝ ਵੀ ਨਹੀਂ ਸੀ। ਪ੍ਰੀਤ ਸਮਝ ਗਈ ਕਿ ਉਹ ਸਿਰਫ ਇੱਥੇ ਆਪਣੀ ਧੀ ਨੂੰ ਮਿਲਣ ਆਇਆ ਹੈ। ਇੰਨੀਆਂ ਸਾਰੀਆਂ ਚੀਜ਼ਾਂ ਲੈ ਕੇ ਗੁੱਡੀ ਬਹੁਤ ਖੁਸ਼ ਹੋ ਗਈ। ਪ੍ਰੀਤ ਬੋਲੀ, ਹੁਣ ਚੱਲਦੇ ਹਾਂ, ਮੈਂ ਦੁਕਾਨ 'ਤੇ ਵੀ ਜਾਣਾ ਹੈ। ਇੰਦਰ ਗੁੱਡੀ ਦੇ ਸਿਰ 'ਤੇ ਹੱਥ ਫੇਰਦੇ ਹੋਏ ਬੋਲਿਆ, ਮੈਂ ਫਿਰ ਆਵਾਂਗਾ ਪੁੱਤ। ਪ੍ਰੀਤ ਚੁੱਪਚਾਪ ਕਾਰ ਵਿੱਚ ਆ ਕੇ ਬੈਠ ਗਈ। ਦੋਨੋਂ ਚੁੱਪ ਸੀ। ਪ੍ਰੀਤ ਸੋਚ ਰਹੀ ਸੀ ਕਿ ਇੰਨਾ ਸਭ ਕੁਝ ਧੀ ਲਈ ਲੈ ਕੇ ਆਏ, ਉਸ ਵਿੱਚੋਂ ਕੁਝ ਮੇਰਾ ਦਿਲ ਰੱਖਣ ਲਈ ਹੀ ਮੈਨੂੰ ਦੇ ਦਿੰਦੇ। ਤਲਾਕ ਹੋ ਜਾਣ ਨਾਲ ਥੋੜ੍ਹਾ ਹੀ ਸਾਰੇ ਰਿਸ਼ਤੇ ਖਤਮ ਹੋ ਜਾਂਦੇ ਨੇ। ਇੰਦਰ ਗੱਡੀ ਚਲਾਉਂਦੇ ਹੋਏ ਬੋਲਿਆ, ਇੱਕ ਗੱਲ ਕਹਾਂ, ਜੇ ਤੇਰੇ ਲਈ ਕੋਈ ਚੀਜ਼ ਲਿਆਉਂਦਾ ਤਾਂ ਤੂੰ ਰੱਖ ਲੈਂਦੀ। ਪ੍ਰੀਤ ਨੇ ਤਿਰਛੀਆਂ ਨਜ਼ਰਾਂ ਨਾਲ ਉਸ ਵੱਲ ਵੇਖਿਆ, ਫਿਰ ਬੋਲੀ, ਜੇ ਲਿਆਉਂਦੇ ਫਿਰ ਵੇਖਦੀ, ਹੁਣ ਛੱਡੋ। ਉਹ ਜਲਦਬਾਜ਼ੀ ਵਿੱਚ ਬੋਲਿਆ, ਲਿਆਇਆ, ਪਰ ਤੂੰ ਵਾਅਦਾ ਕਰ ਕਿ ਤੂੰ ਲੈ ਲਵੇਂਗੀ, ਜਵਾਬ ਸਵਾਲ ਨਹੀਂ ਕਰੇਂਗੀ। ਪ੍ਰੀਤ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਉਹ ਸੋਚਣ ਲੱਗੀ ਕਿ ਅਜਿਹਾ ਕੀ ਹੋਵੇਗਾ ਜੋ ਦਿੰਦੇ ਹੋਏ ਉਹ ਇੰਨਾ ਘਬਰਾ ਰਿਹਾ ਹੈ। ਉਹ ਅੰਦਰ ਹੀ ਅੰਦਰ ਬੇਚੈਨੀ ਨੂੰ ਛੁਪਾਉਂਦੇ ਹੋਏ ਬੋਲੀ, ਲਿਆਓ ਦੋ ਹੁਣ, ਇੰਨੇ ਪਿਆਰ ਨਾਲ ਲਿਆਏ ਹੋ ਤਾਂ ਮਨ੍ਹਾ ਵੀ ਨਹੀਂ ਕਰ ਸਕਦੀ, ਪਰ ਫੇਰ ਕੁਝ ਨਹੀਂ ਲਵਾਂਗੀ।
ਇੰਦਰ ਨੇ ਜੇਬ ਵਿੱਚੋਂ ਕੁਝ ਕੱਢ ਕੇ ਉਸ ਵੱਲ ਵਧਾ ਦਿੱਤਾ। ਪ੍ਰੀਤ ਨੇ ਧੜਕਦੇ ਦਿਲ ਨਾਲ ਹੱਥ ਅੱਗੇ ਕਰ ਲਿਆ। ਇੰਦਰ ਨੇ ਜੋ ਚੀਜ਼ ਉਸਦੇ ਹੱਥ ਉੱਤੇ ਰੱਖੀ, ਉਹ ਕੋਈ ਆਮ ਵਸਤੂ ਨਹੀਂ ਸੀ। ਉਹ ਸੀ ਇੱਕ ਮੰਗਲ ਸੂਤਰ। ਇੰਦਰ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਘਬਰਾਹਟ ਦੇ ਮਾਰੇ ਉਸਨੇ ਗੱਡੀ ਸਾਈਡ ਤੇ ਰੋਕ ਦਿੱਤੀ। ਪ੍ਰੀਤ ਹੈਰਾਨ ਹੋ ਕੇ ਬੋਲੀ, ਇਹ ਕੀ ਹੈ? ਇੰਦਰ ਬੋਲਿਆ, ਮਨ੍ਹਾ ਨਾ ਕਰੀਂ, ਨਹੀਂ ਤਾਂ ਮੇਰਾ ਦਿਲ ਟੁੱਟ ਜਾਵੇਗਾ। ਬੜੀ ਆਸ ਨਾਲ ਲੈ ਕੇ ਆਇਆ। ਮੈਂ ਆਪਣੀਆਂ ਸਾਰੀਆਂ ਗਲਤੀਆਂ ਦੀ ਤੇਰੇ ਤੋਂ ਮਾਫੀ ਮੰਗਦਾ। ਮੈਂ ਬਹੁਤ ਬੜਾ ਮੂਰਖ ਹਾਂ, ਇਸ ਲਈ ਮੈਨੂੰ ਆਪਣਿਆਂ ਨੇ ਹੀ ਠੱਗ ਲਿਆ ਤੇ ਮੇਰੀ ਧੀ ਤੇ ਪਤਨੀ ਤੋਂ ਦੂਰ ਕਰ ਦਿੱਤਾ। ਜਦੋਂ ਜਦੋਂ ਤੈਨੂੰ ਮੇਰੀ ਜ਼ਰੂਰਤ ਸੀ, ਉਦੋਂ ਮੈਂ ਤੇਰਾ ਸਾਥ ਨਾ ਦੇ ਸਕਿਆ, ਪਰ ਮੈਂ ਵਾਅਦਾ ਕਰਦਾ ਕਿ ਹੁਣ ਤੇਰਾ ਹੱਥ ਕਦੇ ਨਹੀਂ ਛੱਡਾਂਗਾ। ਇਹ ਸਾਥ ਮੇਰੇ ਮਰਨ ਦੇ ਬਾਅਦ ਹੀ ਟੁੱਟੇਗਾ। ਹੁਣ ਅਸੀਂ ਆਪਣਾ ਨਵਾਂ ਸੰਸਾਰ ਵਸਾਵਾਂਗੇ। ਗੁੱਡੀ ਦੀ ਚੰਗੀ ਪਰਵਰਿਸ਼ ਤੇ ਮੰਮੀ ਦਾ ਬੁਢਾਪਾ ਵੀ ਸਵਰ ਜਾਵੇਗਾ। ਅਚਾਨਕ ਹੋਈ ਇਸ ਗੱਲਬਾਤ ਨਾਲ ਉਹ ਇੱਕਦਮ ਪੁਤਲਾ ਜਿਹੀ ਬਣ ਗਈ। ਉਹ ਕੁਝ ਬੋਲ ਨਹੀਂ ਸਕੀ, ਬਸ ਇੱਕ ਟੱਕ ਮੰਗਲ ਸੂਤਰ ਨੂੰ ਦੇਖਦੀ ਰਹੀ। ਇੰਦਰ ਬੋਲਿਆ, ਪ੍ਰੀਤ, ਇਹ ਪ੍ਰੀਤ, ਮੈਂ ਤੇਰਾ ਉਹੀ ਇੰਦਰ ਹਾਂ। ਪਲੀਜ਼ ਮਨ੍ਹਾ ਨਾ ਕਰੀਂ, ਮੈਂ ਤੈਨੂੰ ਅਜਿਹੀ ਜ਼ਿੰਦਗੀ ਜਿਉਂਦੇ ਹੋਏ ਨਹੀਂ ਦੇਖ ਸਕਦਾ। ਜਦੋਂ ਤੋਂ ਮੈਂ ਤੇਰਾ ਇਹ ਹਾਲ ਦੇਖਿਆ, ਮੈਂ ਰੋਜ਼ ਮਰ-ਮਰ ਕੇ ਜਿਉਂਦਾ। ਪ੍ਰੀਤ ਮੰਗਲ ਸੂਤਰ ਨੂੰ ਮੁੱਠੀ ਵਿੱਚ ਬੰਦ ਕਰਕੇ ਬੋਲੀ, ਤਲਾਕ ਦੇ ਕਾਗਜ਼ਾਂ ਦਾ ਕੀ ਹੋਵੇਗਾ? ਫਾੜ ਦਵਾਂਗੇ, ਇੰਦਰ ਰੋਂਦੇ ਹੋਏ ਬੋਲਿਆ। ਪ੍ਰੀਤ ਉਸ ਨੂੰ ਵਾਪਸ ਮੰਗਲ ਸੂਤਰ ਦੇਣ ਲੱਗੀ ਤਾਂ ਇੰਦਰ ਨੇ ਵਹਿੰਦੀਆਂ ਅੱਖਾਂ ਨਾਲ ਉਸ ਨੂੰ ਵੇਖਿਆ ਤੇ ਹੱਥ ਜੋੜ ਲਏ। ਪ੍ਰੀਤ ਬੋਲੀ, ਆਪਣੇ ਹੱਥਾਂ ਨਾਲ ਹੀ ਗਲੇ ਵਿੱਚ ਪਾ ਦੇਵੋ। ਇੰਨਾ ਸੁਣਦੇ ਹੀ ਇੰਦਰ ਖੁਸ਼ੀ ਵਿੱਚ ਉਛਲ ਪਿਆ ਤੇ ਮੰਗਲ ਸੂਤਰ ਲੈ ਕੇ ਪ੍ਰੀਤ ਦੇ ਗਲੇ ਵਿੱਚ ਪਾ ਦਿੱਤਾ। ਉਹ ਖੁਸ਼ੀ ਨਾਲ ਪਾਗਲ ਹੋ ਗਿਆ। ਗੱਡੀ ਸਟਾਰਟ ਕਰਕੇ ਵਾਪਸ ਪ੍ਰੀਤ ਦੇ ਘਰ ਵੱਲ ਘੁਮਾ ਦਿੱਤੀ। ਗੁੱਡੀ ਤੇ ਅੰਮਾ ਨੂੰ ਗੱਡੀ ਵਿੱਚ ਬਿਠਾਇਆ ਤੇ ਆਪਣੇ ਘਰ ਵੱਲ ਚੱਲ ਪਿਆ। ਜੇ ਕਹਾਣੀਆਂ ਚੰਗੀਆਂ ਲੱਗ ਰਹੀਆਂ ਨੇ, ਲਾਈਕ ਸ਼ੇਅਰ ਜ਼ਰੂਰ ਕਰਨਾ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਇੱਕ ਵਾਰ ਚੈਨਲ ਤੇ ਜਾ ਕੇ ਜ਼ਰੂਰ ਸੁਣਨਾ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਧੰਨਵਾਦ ਜੀ।